ਬਠਿੰਡਾ ਦੇ ਚਿਲਡਰਨ ਪਾਰਕ ਵਿਖੇ ਡਿਮਾਂਡ ਦਿਵਸ ਮਨਾਉਂਦੇ ਹੋਏ ਅੱਜ ਵੱਡੀ ਗਿਣਤੀ ਦੇ ਵਿੱਚ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਦੇ ਵਰਕਰ ਹੋਏ ਇਕੱਠੇ ਅਤੇ ਪ੍ਰਧਾਨ ਮੰਤਰੀ ਨੂੰ ਭੇਜਣਗੇ ਮੰਗ ਪੱਤਰ। ਬੁੱਧਵਾਰ ਨੂੰ 11 ਵਜੇ ਦੇ ਲਗਭਗ ਬਠਿੰਡਾ ਦੇ ਚਿਲਡਰਨ ਪਾਰਕ ਵਿਖੇ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਦੀਆਂ ਵਰਕਰਾਂ ਵੱਡੀ ਗਿਣਤੀ ਵਿੱਚ ਇਕੱਠੀਆਂ ਹੋਈਆਂ ਅਤੇ ਇਸ ਮੌਕੇ ਜ਼ਿਲ੍ਹਾ ਪ੍ਰਧਾਨ ਪ੍ਰਕਾਸ਼ ਕੌਰ ਸੋਹੀ ਨੇ ਬੋਲਦਿਆਂ ਕਿਹਾ ਕਿ ਅਸੀਂ 10 ਜੁਲਾਈ ਨੂੰ ਡਿਮਾਂਡ ਦਿਵਸ ਦੇ ਤੌਰ ਤੇ ਮਨਾਉਂਦੇ ਹਾਂ ਹਰ ਸਾਲ ਹੀ, ਤੇ ਇਸ ਵਾਰ ਵੀ ਉਹਨਾਂ ਵੱਲੋਂ ਇਸ ਦਿਨ ਦੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਆਪਣੀਆਂ ਮੰਗਾਂ ਦੇ ਸੰਬੰਧੀ ਇੱਕ ਮੰਗ ਪੱਤਰ ਭੇਜਿਆ ਜਾਵੇਗਾ ਅਤੇ ਉਹਨਾਂ ਮੰਗ ਕੀਤੀ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਉਹਨਾਂ ਦੀਆਂ ਇਹਨਾਂ ਮੰਗਾਂ ਵੱਲ ਗੌਰ ਕਰੇ ਅਤੇ ਉਹਨਾਂ ਨੂੰ ਸਮੇਂ ਸਿਰ ਜਿਹੜਾ ਉਹਨਾਂ ਦਾ ਮਾਣ ਭੱਤਾ ਵੀ ਦਿੱਤਾ ਜਾਵੇ ਤੇ ਹੋਰ ਵੀ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ, ਉਹਨਾਂ ਦੇ ਵੀ ਜਲਦੀ ਇਹਨਾਂ ਵੱਲੋਂ ਆਪਣਾ ਕੇਂਦਰ ਸਰਕਾਰ ਵੱਲੋਂ ਗੌਰ ਕੀਤਾ ਜਾਵੇ। ਇਸ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਬਠਿੰਡਾ ਦੇ ਚਿਲਡਰਨ ਪਾਰਕ ਤੋਂ ਇੱਕ ਰੋਸ ਮਾਰਚ ਵੀ ਕੱਢਿਆ ਗਿਆ।
ਇੱਥੇ ਰੱਖ ਸਾਡੇ ਹੱਕ, ਇੱਥੇ ਰੱਖ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਮੁਰਦਾਬਾਦ, ਮੁਰਦਾਬਾਦ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੇਰਾ ਨਾਮ ਪ੍ਰਤਿਭਾ ਸ਼ਰਮਾ, ਆਂਗਨਵਾੜੀ ਮੁਲਾਜ਼ਮ ਯੂਨੀਅਨ ਸੀਟੂ, ਜ਼ਿਲ੍ਹਾ ਪ੍ਰੈਸ ਸਕੱਤਰ। ਅੱਜ ਜੀ 10 ਜੁਲਾਈ ਦਾ ਦਿਵਸ ਹੈ ਵੀ 10 ਜੁਲਾਈ ਨੂੰ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ 10 ਜੁਲਾਈ ਦਾ ਦਿਨ ਸਭੋ ਕਰਦੇ ਆ, ਮਨਾਉਂਦੇ ਆ ਵੀ ਆਪਣੀ ਮੰਗਾਂ ਰੱਖਦੇ ਆ ਸਰਕਾਰ ਅੱਗੇ। ਤੇ ਸਾਡੀ ਜਿਹੜੀ ਆਂਗਨਵਾੜੀ ਮੁਲਾਜ਼ਮ ਯੂਨੀਅਨ ਸੀਟੂ ਦੀ ਜਿਹੜੀ ਮੰਗ ਸੀਗੀ ਮੇਨ ਵੀ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ ਪਹਿਲਾਂ ਸਾਨੂੰ ਵੀ ਜਦੋਂ ਅਸੀਂ ਸੱਤਾ 'ਚ ਆ ਜਾਵਾਂਗੇ ਤਾਂ ਤੁਹਾਨੂੰ ਮਾਨ ਭੱਤਾ ਦੁੱਗਣਾ ਦਿੱਤਾ ਜਾਊਗਾ, ਲੇਕਿਨ ਸਰਕਾਰ ਨੇ ਸਾਡੀ ਇੱਕ ਵੀ ਮੰਗ ਪੂਰੀ ਨਹੀਂ ਕੀਤੀ। ਵਾਅਦੇ ਤਾਂ ਬਹੁਤ ਵੱਡੇ ਵੱਡੇ ਕੀਤੇ ਸੀਗੇ, ਲੇਕਿਨ ਜਿਹੜੇ ਸਾਡੀ ਸੈਲਰੀ ਹੈਗੀ ਆ, ਉਹ ਵੀ ਸਮੇਂ ਸਿਰ ਨਹੀਂ ਪਾਈ ਜਾਂਦੀ। ਇੱਕ ਸਰਕਾਰ ਨੇ ਸਭ ਤੋਂ ਵੱਡਾ ਵਾਅਦਾ ਇਹ ਕੀਤਾ ਸੀਗਾ ਵੀ ਅਸੀਂ ਆਂਗਨਵਾੜੀ ਵਰਕਰਾਂ ਨੂੰ ਵੀ ਆਪਣੇ ਪਰਸਨਲ ਕੰਮ ਵਾਸਤੇ ਮੋਬਾਈਲ ਦਿੱਤੇ ਜਾਣਗੇ, ਲੇਕਿਨ ਸਰਕਾਰ ਨੇ ਉਹ ਵੀ ਨਹੀਂ ਦਿੱਤੇ। ਹੁਣ ਸਾਨੂੰ ਰੱਖੜੀ ਤੱਕ ਦਾ ਸਮਾਂ ਦਿੱਤਾ ਹੈ ਵੀ ਤੁਹਾਨੂੰ ਬਹੁਤ ਵੱਡਾ ਤੋਹਫਾ ਦੇਵਾਂਗੇ, ਲੇਕਿਨ ਸਾਨੂੰ ਹਜੇ ਇਹ ਨਹੀਂ ਪਤਾ ਵੀ ਕੀ ਤੋਹਫਾ ਦੇਣਗੇ। ਜਦੋਂ ਸਾਡੇ ਕੋਲੇ ਆਊਗਾ ਤਾਂ ਹੀ ਅਸੀਂ ਆਪਣੇ ਆਂਗਨਵਾੜੀ ਦਾ ਕੰਮ ਕਰਾਂਗੇ, ਆਨਲਾਈਨ ਨਹੀਂ, ਅਸੀਂ ਆਨਲਾਈਨ ਕੰਮ ਨਹੀਂ ਕਰਾਂਗੇ।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿਹੜੇ ਯੂਨੀਅਨ ਦਾ, ਕੀ ਮਾਮਲਾ?
ਜੀ, ਮੈਂ ਪ੍ਰਕਾਸ਼ ਕੌਰ ਸੋਹੀ, ਜ਼ਿਲ੍ਹਾ ਪ੍ਰਧਾਨ ਬਠਿੰਡਾ ਜੀ, ਆਂਗਨਵਾੜੀ ਮੁਲਾਜ਼ਮ ਯੂਨੀਅਨ ਸੀਟੂ। ਅੱਜ 10 ਜੁਲਾਈ ਹੈ ਜੀ ਤੇ ਸਾਡਾ ਡਿਮਾਂਡ ਡੇ ਹੈ। ਹਰ ਸਾਲ ਸਾਡਾ 10 ਜੁਲਾਈ ਨੂੰ ਮੰਗ ਦਿਵਸ ਹੁੰਦਾ ਤੇ ਅਸੀਂ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਆਪਣੀਆਂ ਮੰਗਾਂ ਦੇ ਪ੍ਰਤੀ ਸਾਰੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਕਰਕੇ ਤੇ ਪ੍ਰਧਾਨ ਮੰਤਰੀ ਨੂੰ ਆਪਣੀਆਂ ਮੰਗਾਂ ਪ੍ਰਤੀ ਮੰਗ ਪੱਤਰ ਭੇਜਦੇ ਹਾਂ ਜੀ। ਤਾਂ ਉਹ ਅੱਜ ਅਸੀਂ ਸਾਡੇ ਵਿਭਾਗੀ ਮੰਤਰੀ ਨੂੰ ਤੇ ਪ੍ਰਧਾਨ ਮੰਤਰੀ ਜੀ ਨੂੰ ਅਸੀਂ ਮੰਗ ਪੱਤਰ ਭੇਜਾਂਗੇ ਜੀ। ਉਸ ਸੰਬੰਧ ਵਿੱਚ ਅੱਜ ਅਸੀਂ ਇਕੱਠੇ ਹੋਏ ਹਾਂ। ਸਾਡੀਆਂ ਮੰਗਾਂ ਬੜੇ ਲੰਬੇ ਸਮੇਂ ਤੋਂ ਲਟਕਦੀਆਂ ਆ ਰਹੀਆਂ। ਪੰਜਾਬ ਸਰਕਾਰ ਨੇ ਤਾਂ ਮੰਗ ਸਾਡੀ ਕੋਈ ਨਹੀਂ ਮੰਨੀ, ਉਹਦੇ ਪਿੱਛੇ ਵੀ ਸਾਡਾ ਰੋਸ ਪ੍ਰਦਰਸ਼ਨ ਚੱਲ ਰਿਹਾ, ਪਰ ਕੇਂਦਰ ਸਰਕਾਰ ਵੱਲੋਂ ਵੀ ਜੋ ਚੋਣ ਜੋ ਚੌਥੇ ਕਮਿਸ਼ਨ ਅਨੁਸਾਰ ਇਹ ਹੈਗਾ ਵੀ ਮੰਗ, ਸੌਰੀ, ਚੌਥੇ ਕਮਿਸ਼ਨ ਅਨੁਸਾਰ ਜਿਹੜਾ ਸਾਨੂੰ ਬਣਦਾ ਮਾਨ ਭੱਤਾ ਮਿਲਣਾ ਚਾਹੀਦਾ ਹੈ, ਘੱਟੋ ਘੱਟ ਮਿਨੀਮਮ ਵੇਜ 26,000 ਰੁਪਇਆ, ਤਾਂ ਉਹ ਵੀ ਸਾਨੂੰ ਬਿਲਕੁਲ ਨਿਗੂਣਾ ਜਿਹਾ 10,000 ਰੁਪਇਆ ਤੇ ਕੇਂਦਰ ਵੱਲੋਂ ਸਿਰਫ 4500 ਰੁਪਇਆ ਸਾਨੂੰ ਮਿਲ ਰਿਹਾ ਜੀ। ਤਾਂ ਉਹ ਵੀ ਸਮੇਂ ਸਿਰ ਨਹੀਂ ਮਿਲਦਾ ਜੀ। ਪੂਰੇ 2 ਸਾਲ ਹੋ ਗਏ ਜੀ, ਅਸੀਂ ਕਦੇ ਪੂਰੀ ਤਨਖਾਹ ਦਾ ਮੂੰਹ ਨਹੀਂ ਦੇਖਿਆ। ਜੇ ਕਦੇ ਸਾਨੂੰ ਕੇਂਦਰ ਦੇ ਪੈਸੇ ਆ ਜਾਂਦੇ ਆ ਤਾਂ ਸਾਨੂੰ ਸਟੇਟ ਦੇ ਨਹੀਂ ਮਿਲਦੇ, ਜੇ ਸਟੇਟ ਦੇ ਮਿਲ ਜਾਂਦੇ ਆ ਤਾਂ ਕੇਂਦਰ ਦੇ ਨਹੀਂ ਮਿਲਦੇ। ਹੁਣ ਪਿਛਲੇ 4 ਮਹੀਨੇ ਤੋਂ ਸਾਰੇ ਪੰਜਾਬ ਦੇ ਵਿੱਚ, ਸਾਰੇ ਆਲ ਇੰਡੀਆ ਦੇ ਵਿੱਚ ਕੇਂਦਰ ਦੀ ਪੇ ਨਹੀਂ ਆ ਰਹੀ। ਤਾਂ ਸਾਡਾ ਚੁੱਲ੍ਹਾ ਚੌਂਕਾ ਇਸੇ ਨਾਲ ਹੀ ਚੱਲਦਾ ਜੀ। ਇਸ ਦੇ ਵਿੱਚ ਬਹੁਤ ਗਰੀਬ ਤਬਕੇ ਨਾਲ ਸੰਬੰਧਿਤ ਲੋਕ ਨੇ, ਵਿਡੋ ਔਰਤਾਂ ਨੇ, ਤਲਾਕਸ਼ੁਦਾ ਨੇ, ਜਿਨ੍ਹਾਂ ਨੇ ਸਵੇਰ ਸ਼ਾਮ ਰੋਟੀ ਇੱਥੋਂ ਹੀ ਖਾਣੀ ਹੁੰਦੀ ਹੈ, ਤਾਂ ਉਹ ਸਾਡੇ ਵਾਸਤੇ ਬਹੁਤ ਵੱਡੀ ਪ੍ਰੋਬਲਮ ਹੈ। ਉਹਨਾਂ ਲੋਕਾਂ ਨੂੰ ਦੇਖਦਿਆਂ ਹੋਇਆਂ ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡਾ ਬਿਲਕੁਲ ਸਰਕਾਰੀ ਮੁਲਾਜ਼ਮਾਂ ਦੀ ਤਰ੍ਹਾਂ 2 ਤਰੀਕ ਨੂੰ ਮਾਨ ਭੱਤਾ ਜਿਹੜਾ ਉਹ ਸਾਡੇ ਅਕਾਊਂਟ ਦੇ ਵਿੱਚ ਪੈਣਾ ਚਾਹੀਦਾ ਹੈ। ਬਾਕੀ ਜਿਹੜੀਆਂ ਲੰਬੇ ਸਮੇਂ ਤੋਂ ਸਾਡੀਆਂ ਮੰਗਾਂ ਹੈ, ਜਿਸ ਤਰ੍ਹਾਂ ਗ੍ਰੈਚੁਇਟੀ ਜੀ, ਜੋ ਕਿ ਬਾਕੀ ਸੂਬਿਆਂ ਦੇ ਵਿੱਚ ਲਾਗੂ ਹੋ ਚੁੱਕੀ ਹੈ। ਅਸਾਮ ਦੇ ਵਿੱਚ 5 ਲੱਖ ਰੁਪਇਆ ਇਸ ਟਾਈਮ ਗ੍ਰੈਚੁਇਟੀ ਮਿਲ ਰਹੀ ਹੈ, ਪਰ ਪੰਜਾਬ ਦੇ ਵਿੱਚ ਸਿਰਫ ਲਮਸਮ 1 ਲੱਖ ਰੁਪਇਆ ਮਿਲ ਰਿਹਾ ਰਿਟਾਇਰ ਹੋਣ ਤੇ, ਉਹ ਵੀ 70 ਸਾਲ ਦੀ ਏਜ ਦੇ ਵਿੱਚ। ਤਾਂ ਕੁਝ ਸਾਡੇ ਸਾਥੀ ਆ ਜਿਹੜੇ 70 ਸਾਲ ਦੀ ਏਜ ਵੀ ਪੂਰੀ ਕਰ ਨਹੀਂ ਪਾਉਂਦੇ, ਤਾਂ ਉਹ ਬੈਨੀਫਿਟ ਲੈਣੋਂ ਵੀ ਰਹਿ ਜਾਂਦੇ ਆ। ਤਾਂ ਅਸੀਂ ਸਰਕਾਰ ਨੂੰ ਇਸ ਬੇਨਤੀ ਕਰਦੇ ਹਾਂ ਇਸ ਸੰਬੰਧ ਦੇ ਵਿੱਚ ਵੀ ਸਾਡਾ ਵੀ ਦੂਜੇ ਸਟੇਟਾਂ ਵਾਂਗੂ ਗ੍ਰੈਚੁਇਟੀ ਦਾ ਕਾਨੂੰਨ ਲਾਗੂ ਕੀਤਾ ਜਾਵੇ, ਜੋ ਕਿ ਸੁਪਰੀਮ ਕੋਰਟ ਵੱਲੋਂ ਪਾਸ ਹੋ ਚੁੱਕਾ ਹੈ, ਪਰ ਪੰਜਾਬ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ, ਨਾ ਹੀ ਕੇਂਦਰ ਇਸ ਦੇ ਵਿੱਚ ਕੋਈ ਇੰਟਰਸਟ ਲੈ ਰਿਹਾ ਜੀ।
ਆਮ ਆਦਮੀ ਪਾਰਟੀ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਕਿਹਾ ਸੀਗਾ ਕਿ ਮਾਨ ਭੱਤਾ ਦੁੱਗਣਾ ਕੀਤਾ ਜਾਊਗਾ।
ਜੀ।
ਉਹ ਕੀਤਾ ਗਿਆ?
ਬਿਲਕੁਲ ਵੀ ਨਹੀਂ ਜੀ, ਦੁੱਗਣੇ ਦੀ ਤਾਂ ਦੂਰ ਰਹਿ ਗਈ, ਸਾਨੂੰ ਕਦੇ ਉਹ ਵੀ ਨਹੀਂ ਮਿਲਿਆ ਜੀ। ਉਹੀ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟੀ ਹਾਂ ਵੀ ਅਸੀਂ ਤਾਂ ਕਦੇ ਪੂਰੀ ਤਨਖਾਹ ਦਾ ਜਦੋਂ ਦੀ ਆਮ ਸਰਕਾਰ ਬਣੀ ਹੈ ਮੂੰਹ ਹੀ ਨਹੀਂ ਦੇਖਿਆ। ਪੂਰੇ 2.5 ਸਾਲ ਤੋਂ ਸਾਨੂੰ ਕਦੇ ਵੀ ਪ੍ਰੋਪਰ ਪੇ ਇਕੱਠੀ ਨਹੀਂ ਆਈ ਵੀ ਸਟੇਟ ਦੀ ਤੇ ਸੈਂਟਰ ਦੀ ਇਕੱਠੀ ਮਿਲੀ ਹੋਵੇ। ਜੇ 6 ਮਹੀਨੇ ਸਟੇਟ ਦੀ ਮਿਲੀ ਜਾਂਦੀ ਹੈ ਤਾਂ 6 ਮਹੀਨੇ ਸੈਂਟਰ ਦੀ ਨਹੀਂ ਆਉਂਦੀ, ਜੇ ਸੈਂਟਰ ਦੀ ਮਿਲ ਰਹੀ ਹੈ ਤਾਂ ਸਟੇਟ ਦੀ ਨਹੀਂ ਮਿਲ ਰਹੀ। ਪਿੱਛੇ ਤੁਸੀਂ ਦੇਖਿਆ ਹੀ ਹੋਣਾ, ਅਪ੍ਰੈਲ ਦੇ ਵਿੱਚ ਅਸੀਂ ਲੰਬਾ ਪੂਰਾ 15 ਦਿਨ ਦਾ ਸੰਘਰਸ਼ ਬਠਿੰਡੇ ਦੇ ਵਿੱਚ ਧਰਨਾ ਲਾ ਕੇ ਅਸੀਂ ਚਾਈਲਡ ਕੌਂਸਲ ਨੂੰ ਜਿਹੜੀ ਪੇ ਦਵਾਈ ਸੀਗੀ, ਜਿਹੜੀ ਕਿ ਇਹਨਾਂ ਦੀ ਸਵਾ ਸਾਲ ਦੀ ਸੀ। ਤਾਂ ਹੁਣ ਜਿਹੜੇ ਪੰਜ ਪ੍ਰੋਜੈਕਟ ਚੱਲ ਰਹੇ ਸੀ ਐਨਜੀਓ ਦੇ ਅੰਡਰ, ਉਹਨਾਂ ਨੂੰ ਹਜੇ ਪਿਛਲੇ 10 ਮਹੀਨੇ ਤੋਂ ਪੇ ਨਹੀਂ ਮਿਲ ਰਹੀ। ਉਹਨਾਂ ਨੂੰ ਕਵਰ ਜ਼ਰੂਰ ਕੀਤਾ ਗਿਆ, ਵਿਭਾਗ ਦੇ ਵਿੱਚ ਲਿਆ ਗਿਆ, ਪਰ ਹਜੇ ਉਹਨਾਂ ਦੀ ਪੇ ਦਾ ਕੋਈ, ਜਿਵੇਂ ਸੀਡੀਪੀਓ ਨੂੰ ਕੋਈ ਅਧਿਕਾਰ ਨਹੀਂ ਦਿੱਤੇ ਗਏ। ਜਿਹੜੇ ਸੀਡੀਪੀਓ ਸੀ ਉਹਨਾਂ ਨੂੰ ਇਸ ਦੇ ਵਿੱਚ ਕਵਰ ਨਹੀਂ ਕੀਤਾ ਗਿਆ, ਵੀ ਆਪਣੇ ਵਿਭਾਗ ਦੇ ਵਿੱਚ ਨਹੀਂ ਲਿਆਂਦਾ ਗਿਆ, ਉਹ ਐਨਜੀਓ ਦੇ ਅੰਡਰ ਹੀ ਹੈ। ਇਸ ਕਰਕੇ ਉਹ ਸਾਈਨ ਨਹੀਂ ਕਰ ਸਕਦੇ ਤੇ ਉਹ ਪੇ ਵੀ ਨਹੀਂ ਨਿਕਲ ਰਹੀ। ਉਹਦੇ ਪ੍ਰਤੀ ਵੀ ਸਾਡੇ ਸੰਘਰਸ਼ ਜ਼ਿਲ੍ਹਿਆਂ ਦੇ ਵਿੱਚ ਜਾਰੀ ਹੈ ਜੀ।